ਜਿਹੜੇ ਬੇਅਦਬੀਆਂ ਦੇ ਕੇਸਿਸ ਚੱਲ ਰਹੇ, ਫੁਲਕਾ ਸਾਹਿਬ ਨੇ ਬਹੁਤ ਬੁਰੀ ਤਰ੍ਹਾਂ ਇਹਨਾਂ ਨੂੰ ਐਕਸਪੋਜ਼ ਕੀਤਾ ਵਾ। ਤਾਂ ਕਰਕੇ ਮੈਂ ਕਹਿ ਰਿਹਾ ਵਾਂ ਕਿ ਇਹਨਾਂ ਦੀ ਪ੍ਰਾਇਓਰਿਟੀਜ਼ ਰੋਂਗ ਨੇ ਔਰ ਜਿਹੜਾ ਭਗਵੰਤ ਨੇ ਇੰਨੀ ਐਨਰਜੀ ਵੇਸਟ ਕੀਤੀ ਆ ਟੂ ਵਿਕਟਮਾਈਜ਼ ਪੀਪਲ ਪਰਚੇ ਦਰਜ ਕਰਕੇ, ਇਹਦੇ ਨਾਲੋਂ ਤੁਸੀਂ ਪੋਜ਼ਿਟਿਵ ਕੰਮ ਕਰੋ, ਇਹਦੇ ਨਾਲੋਂ ਤੁਸੀਂ ਫਾਰਮਰਸ ਨੂੰ ਕੰਪਨਸੇਟ ਕਰੋ ਜਿਹੜੇ ਫਲੱਡਸ ਆਏ ਸੀਗੇ, ਅੱਜ ਤਾਈਂ ਨਹੀਂ ਕੀਤਾ ਉਹਨਾਂ ਨੂੰ। ਜਿਹੜੇ ਤੁਸੀਂ ਅੱਛੇ ਸਕੂਲਾਂ ਦੀ ਗੱਲ ਕਰ ਰਹੇ ਹੋ, ਹਸਪੀਟਲਸ ਦੀ ਗੱਲ ਕਰ ਰਹੇ ਹੋ, do something good, curb the drugs, ਬੇਅਦਬੀ ਚ ਇਨਸਾਫ ਦਿਓ। ਇਹ ਜਿਹੜਾ ਇਹਨੂੰ ਠੋਕ ਦਿਓ, ਇਹਨੂੰ ਫੜ ਦਿਓ, ਇੰਨਾ ਜ਼ੁਲਮ ਤਾਂ ਕਦੀ ਕੈਪਟਨ ਤੇ ਬਾਦਲ ਨੇ ਨਹੀਂ ਕੀਤਾ ਜਿੰਨਾ ਇਹ ਸੋ ਕਾਲਡ ਬਦਲਾਅ ਪਾਰਟੀ ਕਰ ਰਹੀ ਹੈ।
ਤੁਸੀਂ ਜੇਲ੍ਹ 'ਚ ਰਹੇ ਹੋ ਕਿ ਜੇਲ੍ਹ 'ਚ ਨਸ਼ਾ ਹੈਗਾ ਜੀ?
ਮੈਂ ਤੁਹਾਨੂੰ ਦੱਸਤਾ, 1000 ਆਦਮੀ ਆ ਨਾਭੇ ਜੇਲ੍ਹ 'ਚ, 900 ਬੰਦਾ ਗੋਲੀਆਂ ਤੇ ਲੱਗਾ ਹੋਇਆ ਪੱਕਾ ਹੀ।
ਪੱਕਾ ਹੀ।
There is no nothing known as de addiction. ਉਹ ਜਿੰਨੀਆਂ ਗੋਲੀਆਂ ਬਾਹਰ ਖਾ ਰਹੇ ਨੇ, ਉਹੀ ਅੰਦਰ ਗੋਲੀਆਂ ਪੱਕੀਆਂ ਲੱਗੀਆਂ। ਕਿਸੇ ਨੇ ਕੋਈ ਗੋਲੀ ਦਾ ਚੌਥਾ ਹਿੱਸਾ ਵੀ ਡੀ ਐਡਿਕਸ਼ਨ ਦਾ ਤਾਂ ਫਾਇਦਾ ਤਾਂ ਵਾ ਨਾ ਕਿ ਉਹਨਾਂ ਨੂੰ ਐਡਿਕਸ਼ਨ ਤੋਂ ਪਰੇ ਕੀਤਾ ਜਾਵੇ। ਬਟ ਆਲ ਇਨਫੈਕਟ ਮਤਲਬ ਤੁਸੀਂ ਅੰਦਾਜ਼ਾ ਲਾਓ, 90% ਅੰਦਰ ਜੇਲ੍ਹ ਦੇ ਲੋਕੀ ਉਹ ਡੇਲੀ ਡੋਜ਼ਸ ਉਹਨਾਂ ਨੂੰ ਪ੍ਰੋਵਾਈਡ ਕੀਤੇ ਜਾ ਰਹੇ, ਐਡਿਕਟਸ ਬਣਾਇਆ ਜਾ ਰਿਹਾ ਜੀ।
ਰਾਮ ਮੰਦਿਰ ਤੇ ਕੀ ਕਹੋਗੇ ਜੀ, ਜਿਹੜਾ ਬੜਾ ਵੱਡਾ ਇੱਕ ਆਯੋਜਨ ਹੋ ਰਿਹਾ?
ਮੈਂ ਤਾਂ ਇੰਨਾ ਹੀ ਕਹੂੰਗਾ ਕਿ ਅਸੀਂ ਤਾਂ ਯਾਰ ਸਾਰੇ, ਮੈਨੂੰ ਤਾਂ ਬਚਪਨ ਤੋਂ ਇਹ ਸਿਖਾਇਆ ਗਿਆ, ਸਾਰੇ ਧਰਮਾਂ ਦਾ ਸਤਿਕਾਰ ਕਰੋ।
Thank you ਜੀ।
ਧੰਨਵਾਦ ਜੀ।
ਸਰ, ਡੇਰਾ ਮੁਖੀ ਨੂੰ ਬਾਰ-ਬਾਰ ਪਰੋਲ ਦਿੱਤੀ ਜਾ ਰਹੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਉਹ ਤਾਂ ਹੁਣ ਚਲੋ ਕੰਮ ਤਾਂ ਕੋਰਟਾਂ ਵਗੈਰਾ ਨਾਲ ਦੇਣਾ ਹੁੰਦਾ ਵਾ, ਬਟ ਹੁਣ ਮੈਂ ਉਹਦੇ ਚ ਲੀਗਲੀ ਤਾਂ I cannot intervene and that's a matter of ਇਹ ਮੈਂ ਜ਼ਰੂਰ ਕਹਿ ਸਕਦਾ, ਉਹ ਤਾਂ ਬੇਇਨਸਾਫੀ ਹੋ ਹੀ ਰਹੀ ਹੈ, ਬੰਦੀ ਸਿੰਘ ਵਿਚਾਰੇ ਲਟਕ ਰਹੇ ਨੇ ਇਦਾਂ ਦੇ ਬੰਦਿਆਂ ਨੂੰ ਰਿਪੀਟਡਲੀ।
ਬੰਦੀ ਸਿੰਘਾਂ ਨੂੰ ਰਿਹਾਈ ਨਹੀਂ ਕਰ ਰਹੇ।
ਤੁਸੀਂ ਹੁਣ ਸਮਝੋ ਨਾ, ਮੇਰੇ ਤੋਂ ਕੁਹਾ ਕੇ ਮੇਰੀ ਬੇਲ ਨੇ ਨਾ ਕੈਂਸਲ ਕਰਾਉਣੀ।
ਤੁਹਾਨੂੰ ਇਨਵੀਟੇਸ਼ਨ ਆਇਆ ਅਯੋਧਿਆ ਮਾਮਲੇ 'ਚ? ਇਨਵੀਟੇਸ਼ਨ ਆਇਆ ਤੁਹਾਨੂੰ?
ਹਾਂਜੀ, ਨਹੀਂ, ਮੈਨੂੰ ਨਹੀਂ ਕਿਸੇ ਨੇ ਆਇਆ।
ਤੁਸੀਂ ਜਾਓਗੇ ਅਯੋਧਿਆ?
ਮੈਂ ਤੁਹਾਨੂੰ ਦੱਸਿਆ ਕਿ ਮੈਂ ਤਾਂ ਬਚਪਨ ਤੋਂ ਮੈਨੂੰ ਸਿਖਾਇਆ ਕਿ ਸਭ ਦਾ ਧਰਮਾਂ ਦਾ ਸਤਿਕਾਰ ਕਰੋ। ਮੈਂ ਮੰਦਰ, ਮਸਜਿਦ, ਈਦਗਾਹ ਔਰ ਚਰਚ, ਮੈਨੂੰ ਤਾਂ ਜਿੱਥੇ ਵੀ ਕੋਈ ਸੱਦਦਾ ਮੈਂ ਹਮੇਸ਼ਾ ਜਾਂਦਾ।